ਹਿੰਦ ਪਿਆਰੇ ਦਰਸ਼ਕੋ, ਅੱਜ ਅਸੀਂ ਨੂਰਪੁਰ ਬੇਦੀ ਵਿਖੇ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਸਥਾਨ ਤੇ ਉੱਤੇ ਮੌਜੂਦ ਹਾਂ, ਜਿੱਥੇ ਕਿ ਸਭ ਨੂੰ ਪਤਾ ਹੈ ਕਿ ਅੱਜ ਕੱਲ੍ਹ ਸਾਡਾ ਖਾਣ ਪਾਣ ਜਿਹੜਾ ਬਿਲਕੁਲ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਕਿ ਅਸੀਂ ਆਪਣੀ ਸਿਹਤ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਦੇ। ਸਾਡਾ weight ਜਦੋਂ ਵਧਣਾ ਸ਼ੁਰੂ ਹੋ ਜਾਂਦਾ ਹੈ ਤਾਂ ਇਹ ਇੱਕ ਬਿਮਾਰੀ ਦਾ ਰੂਪ ਧਾਰਨ ਕਰ ਜਾਂਦਾ ਹੈ। ਇਸੇ ਤਰ੍ਹਾਂ ਅਸੀਂ ਦੇਖ ਰਹੇ ਹੋ ਪਿੱਛੇ ਕਿ ਵਜ਼ਨ ਘਟਾਉਣ ਵਾਸਤੇ ਇੱਕ ਬੈਨਰ ਲੱਗਿਆ ਹੋਇਆ ਹੈ, ਭੋਗਲ ਸਾਹਿਬ ਵੱਲੋਂ ਇਹ ਲਗਾਇਆ ਹੋਇਆ, ਜਿਹਦੇ ਉੱਤੇ ਲਿਖਿਆ ਹੋਇਆ ਵਜ਼ਨ ਘਟਾਓ ਜਾਂ ਵਧਾਓ। ਇਹ ਸਿਹਤ ਲਈ ਜਿਹੜਾ ਬਹੁਤ ਹੀ ਵਧੀਆ ਬੈਨੀਫਿਟ ਹੈ। ਮੁਫਤ ਚੈੱਕਅਪ ਹੈ ਸਾਰਾ ਇਹ। ਵਜ਼ਨ ਘਟਾਓ ਜਾਂ ਵਧਾਓ, ਚੰਗੀ ਸਿਹਤ ਬਣਾਓ, ਬਿਨਾਂ ਡਾਈਟਿੰਗ, ਬਿਨਾਂ ਦਵਾਈ। ਤੇ ਸਾਡੇ ਸਾਹਮਣੇ ਤੁਸੀਂ ਭੋਗਲ ਸਾਹਿਬ ਬੈਠੇ ਹੋਏ ਆ ਆਪਣੀ ਜਿਹੜੀ ਟੀਮ ਨੂੰ ਲੈ ਕੇ। ਇੱਧਰ ਕੈਮਰਾ ਮਾਰੋ ਜਰਾ। ਫ੍ਰੀ ਹੈਲਥ ਚੈੱਕਅਪ ਕੈਂਪ ਜਿਹੜਾ ਇਹ ਲਾਉਂਦੇ ਨੇ, ਹਰ ਵੀਰਵਾਰ ਨੂੰ ਇਹ ਲਾਉਂਦੇ ਨੇ ਤੇ ਵਜ਼ਨ ਘਟਾਉਣ ਵਾਸਤੇ ਤੇ ਵਧੀਆ ਜਿਹੜੀ ਰਾਏ ਵੀ ਦਿੰਦੇ ਆ। ਭੋਗਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਬੱਗਾ ਜੀ ਦਾ ਪਹਿਲਾਂ ਅਸੀਂ ਧੰਨਵਾਦ ਕਰਦੇ ਆ, ਕਿਉਂਕਿ ਅਸੀਂ ਤਾਂ ਹਰੇਕ ਵੀਰਵਾਰ ਇੱਥੇ ਆਉਂਦੇ ਆ। ਸਾਡੇ ਹਫ਼ਤੇ 'ਚ ਚਾਰ ਪੰਜ ਕੈਂਪ ਹੁੰਦੇ ਆ। ਕੱਲ੍ਹ ਵੀ ਸਾਡਾ ਜੀਰਕਪੁਰ ਕੋਲ ਕੈਂਪ ਤਾ ਤੇ ਵੀਰਵਾਰ ਅਸੀਂ ਇੱਥੇ ਨੂਰਪੁਰ ਬੇਦੀ ਕੈਂਪ ਲਾਉਂਦੇ ਆ। ਤੇ ਹਰੇਕ ਇਨਸਾਨ ਪਰੇਸ਼ਾਨ ਆ ਹੈਲਥ ਦੇ, ਕਿਉਂਕਿ ਫੈਟ ਵੱਧਦੀ ਆ ਤਾਂ ਮੋਟਾਪੇ ਦੇ ਨਾਲ ਕਾਫੀ ਬਿਮਾਰੀਆਂ ਆਉਂਦੀਆਂ, ਲੇਕਿਨ ਮੋਟਾਪੇ ਦਾ ਜਦ ਇਲਾਜ ਹੋ ਜਾਂਦਾ ਤਾਂ ਬਿਮਾਰੀ ਕਦੀ ਆਉਂਦੀ ਨਹੀਂ। ਮੇਰਾ ਵੀ 26 ਕਿਲੋ weight ਵਧਿਆ ਹੋਇਆ ਤਾ, ਲੇਕਿਨ ਮੇਰੇ ਕੋਲ ਸਰਵਾਈਕਲ, ਡਿਸਕ, ਸ਼ੂਗਰ ਕਾਫੀ ਪ੍ਰੋਬਲਮ ਸੀ, ਲੇਕਿਨ ਅੱਜ ਅਸੀਂ ਅੱਛਾ ਖਾਣਾ ਖਾ ਕੇ ਤੇ 7 ਸਾਲ ਹੋ ਗਏ ਮੈਂ ਡਾਕਟਰ ਪਾਸ ਹੀ ਨਹੀਂ ਗਿਆ। ਤੇ ਕਿਉਂਕਿ ਸਾਡਾ ਮੈਸੇਜ ਆ, ਅਸੀਂ ਦਿੰਦੇ ਆ ਲੋਕਾਂ ਨੂੰ ਵੀ ਤੁਸੀਂ ਆਪਣਾ ਖਾਣਾ ਪੀਣਾ ਠੀਕ ਕਰ ਲਓ। ਜਦ ਤੁਸੀਂ ਖਾਣਾ ਪੀਣਾ ਠੀਕ ਹੋ, ਜ਼ਿੰਦਗੀ 'ਚ ਕਦੀ ਤੁਹਾਨੂੰ ਮੈਡੀਸਨ ਦੀ ਜ਼ਰੂਰਤ ਨਹੀਂ ਪਊ। ਮੈਡੀਸਨ ਇੱਕ ਟੈਂਪਰੇਰੀ ਸੋਲੂਸ਼ਨ ਆ, ਲੇਕਿਨ ਅਸੀਂ ਪਰਮਾਨੈਂਟ ਕੋਈ ਵੀ ਇਲਾਜ ਦਿੰਦੇ ਆ ਤਾਂ ਸਾਡੀ ਲਾਈਫ ਟਾਈਮ ਉਹ ਮੈਡੀਸਨ ਲੱਗਣੇ ਦੇ ਬਾਅਦ ਸਾਡੀ ਡੈਥ ਹੋ ਜਾਂਦੀ ਹੈ। ਲੇਕਿਨ ਅੱਛਾ ਖਾਣਾ ਖਾ ਕੇ ਤੁਸੀਂ ਆਪਣੇ ਆਪ ਨੂੰ ਫਿੱਟ ਕਰ ਸਕਦੇ ਆ।
ਯਾਨੀ ਕਿ
ਥੈਂਕਸ ਕਰਦੇ ਆ ਬੱਗਾ ਜੀ ਦਾ, ਪ੍ਰੈਸ ਰਿਪੋਰਟਰ ਸਾਹਿਬ ਪਿੱਛੇ ਵੀ ਆਏ ਤੇ ਹੁਣ ਵੀ ਇਹਨਾਂ ਨੇ ਸਾਨੂੰ ਇੱਥੇ ਕਰਿਆ ਸੀ, ਹਰੇਕ ਵੀਰਵਾਰ ਆਉਂਦੇ ਆ। ਹਾਂਜੀ ਬੱਗਾ ਜੀ।
ਅਸੀਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਬਿਲਕੁਲ ਜੀ, ਜਿਹੜਾ ਤੁਸੀਂ ਦਵਾਈਆਂ ਦੇ ਉੱਤੇ ਹਮੇਸ਼ਾ ਪੈਸੇ ਲਾਉਂਦੇ ਰਹਿੰਦੇ ਨੇ, ਉਹ ਦਵਾਈਆਂ ਦੇ ਪੈਸੇ ਜਿਹੜੇ ਆ ਉਹਨਾਂ ਨੂੰ ਘਟਾਉਣ ਵਾਸਤੇ ਸਾਨੂੰ ਇਹਨਾਂ ਭੋਗਲ ਸਾਹਿਬ ਦਾ ਫਾਰਮੂਲਾ ਅਪਣਾ ਲੈਣਾ ਚਾਹੀਦਾ ਹੈ, ਤਾਂ ਕਿ ਅਸਲੀ ਦੋਸਤ ਸਾਡਾ ਸਿਰਫ ਸਾਡਾ ਸਰੀਰ ਹੈ। ਜੇ ਅਸੀਂ ਆਪਣੇ ਸਰੀਰ ਦੀ ਰੱਖਿਆ ਨਹੀਂ ਕਰ ਸਕਦੇ ਹਾਂ ਤਾਂ ਸਾਡੀ ਰੱਖਿਆ ਕਿਸੇ ਨੇ ਨਹੀਂ ਕਰਨੀ ਹੈਗੀ, ਕਿਉਂਕਿ ਬੁਢਾਪੇ ਵੇਲੇ ਜਾਂ ਮਾੜੇ ਟਾਈਮ ਵੇਲੇ ਸਾਡਾ ਸਾਰੇ ਸਾਥ ਛੱਡ ਜਾਂਦੇ ਆ, ਪਰ ਜਿਹੜਾ ਸਾਡਾ ਸਰੀਰ ਹੈ ਇਹਦੇ ਸਹਾਰੇ ਹੀ ਅਸੀਂ ਆਪਣੀ ਜ਼ਿੰਦਗੀ ਕੱਢਣੀ ਹੁੰਦੀ ਹੈ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਤੁਸੀਂ ਭੋਗਲ ਸਾਹਿਬ ਨੂੰ ਸੰਪਰਕ ਕਰੋ। ਇਹਨਾਂ ਦੇ ਬਿਲਕੁਲ ਕਾਰਡ ਵੀ ਛਪੇ ਹੋਏ ਆ। ਆਹ ਸਰਬਜੋਤ ਸਿੰਘ, ਤੁਹਾਡਾ ਨਾਮ ਹੈ?
ਹਾਂਜੀ।
ਅੱਛਾ, ਨਿਊਟ੍ਰੀਸ਼ਨ, ਠੀਕ ਹੈ।
मेरा नाम गुरमुख सिंह है, मैं नालागढ़ हिमाचल प्रदेश से हूँ। मैंने न्यूट्रिशन यूज करके अपनी बॉडी से 12 kg fat loss किया और मैं अब अपने आइडियल वेट से हूँ। मेडिसिन फ्री लाइफ हो गई है और पहले से मेरी जो एज है 72 साल है और मुझे 25 साल की एज में महसूस कर रहा हूँ। मैं thank you करता हूँ इतने अच्छे सिस्टम का, जिससे मेरी सेहत बिल्कुल ठीक है। Thank you all of you.
ਬਿਲਕੁਲ ਜੀ।
ਸਭ ਨੂੰ ਇੱਕੋ ਹੀ ਉਹ ਹਦਾਇਤ ਹੈ ਵੀ ਬਿਲਕੁਲ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ। ਸਿਹਤ ਹੈ ਤਾਂ ਸਾਰਾ ਕੁਝ ਹੈ, ਤੰਦਰੁਸਤੀ ਹੈ। ਵਜਨ ਜਦੋਂ ਵਧਣਾ ਸ਼ੁਰੂ ਹੋ ਗਿਆ ਤਾਂ ਉਹਦੇ ਬਾਅਦ ਤੁਹਾਨੂੰ ਡਾਕਟਰਾਂ ਦੇ ਪਾਸ ਜਾਣ ਤੋਂ ਕੋਈ ਰੋਕ ਨਹੀਂ ਸਕਦਾ। ਤੇ ਤੁਸੀਂ ਆਪਣਾ ਵਜਨ ਜਿਹੜਾ ਹਾਈਟ ਹੈ, ਲੰਬਾਈ ਹੈ, ਭੋਗਲ ਸਾਹਿਬ, ਹਾਈਟ ਦੇ ਹਿਸਾਬ ਨਾਲ ਵਜਨ ਹੁੰਦਾ ਨਾ?
ਹਾਂਜੀ, ਜੋ ਸਾਡੇ ਪੰਜ ਸੱਤ ਪੈਰਾਮੀਟਰ ਆ ਜਾਂਦੇ ਆ। ਸਾਡਾ ਸਕੈਨਰ ਆ, ਤੋ ਸਕੈਨਰ ਨਾਲ ਅਸੀਂ ਹਾਈਟ ਔਰ ਏਜ ਦੇਖਦੇ ਆ, ਉਹਦੇ ਨਾਲ ਅਸੀਂ ਫੀਡ ਕਰਕੇ ਸੱਤ ਟੈਸਟ ਆਉਂਦੇ। ਇੱਕ ਤਾਂ ਬਾਡੀ ਦਾ weight ਤੋਂ ਅਸੀਂ ਘਰਾਂ ਵੀ ਦੇਖ ਲੈਂਦੇ ਆ, ਲੇਕਿਨ ਉਹਦੇ ਇਲਾਵਾ ਸਾਡੀ ਆਊਟਰ ਫੈਟ ਵੱਧਦੀ ਹੈ ਤਾਂ ਸਾਨੂੰ ਸਾਹ ਚੜ੍ਹਨ ਲੱਗ ਜਾਂਦਾ। ਇੱਕ ਵਿਸਰਲ ਫੈਟ ਹੁੰਦੀ ਆ, ਜਿਹੜੀ ਅੰਦਰ ਨਸਾਂ ਹੁੰਦੀਆਂ ਨਾ ਹਾਰਟ ਦੀਆਂ, ਜਾਂ ਬਲੌਕ ਹੁੰਦੀਆਂ, ਫਿਰ ਹਾਰਟ ਅਟੈਕ ਹੁੰਦਾ ਹੈ। ਤੇ ਜਦੋਂ ਇਹ ਵੱਧਦਾ ਫਿਰ ਸਾਨੂੰ ਸਾਹ ਚੜ੍ਹਦਾ ਹੈ। ਉਸ ਤੋਂ ਬਾਅਦ ਜਦ ਇਹ ਸਾਡੇ ਮਸਲ ਵੀਕ ਹੁੰਦੇ ਆ ਫੈਟ ਆਉਣੇ ਦੇ ਨਾਲ, ਫਿਰ ਹੱਥ ਪੈਰ ਸਾਡੇ ਸੌਣੇ ਸ਼ੁਰੂ ਹੋ ਜਾਂਦੇ ਆ। ਤੇ BMI ਆ, ਇਹ ਸੱਤ ਟੈਸਟ ਹੋ ਜਾਂਦੇ ਆ। ਤੋ ਜੋ ਦੋਨੋਂ ਚੀਜ਼ਾਂ ਵੱਧਦੀ ਆ, BMI ਤੇ ਵਿਸਰਲ ਦਾ ਅਟੈਕ ਹੋ ਜਾਂਦਾ ਇਨਸਾਨ ਨੂੰ। ਇਹ ਸਾਰੇ ਅਸੀਂ ਪੈਰਾਮੀਟਰ ਚੈੱਕ ਕਰਦੇ, ਕਿਉਂਕਿ ਹਾਰਟ ਦਾ ਟੈਸਟ 40,000 ਦਾ ਹੁੰਦਾ, ਅਸੀਂ ਫ੍ਰੀ ਕਰਦੇ ਆ। ਸੱਤ ਟੈਸਟ ਹੁੰਦੇ, 60,000 ਦੇ ਟੈਸਟ ਹੁੰਦੇ ਆ। ਅਸੀਂ ਲੋਕਾਂ ਨੂੰ ਮੈਸੇਜ ਦਿੰਦੇ ਆ ਵੀ ਤੁਸੀਂ ਇਹ ਸਿਰਫ ਆਪਣੇ ਆਪ ਨੂੰ ਫਿੱਟ ਕਰ ਸਕਦੇ, ਸਿਰਫ ਖਾਣਾ ਪੀਣਾ ਠੀਕ ਹੈ, ਸੁਬਾਹ ਦਾ ਨਾਸ਼ਤਾ ਤੇ ਚਾਹ ਚੇਂਜ ਕਰਦੇ ਸੀ, ਹੋਰ ਕੋਈ ਚੀਜ਼, ਦੁਪਹਿਰ ਦਾ ਖਾਣਾ ਵੀ ਖਾਣਾ, ਸ਼ਾਮ ਨੂੰ ਵੀ ਖਾਣਾ, ਲੇਕਿਨ ਤੁਸੀਂ ਜਦ ਤੱਕ ਖਾਣਾ ਪੀਣਾ ਠੀਕ ਸਕਦੇ, ਉਦੋਂ ਤੱਕ ਤੁਸੀਂ ਲਾਈਫ ਟਾਈਮ ਕਦੀ ਮੈਡੀਸਿਨ ਫ੍ਰੀ ਨਹੀਂ ਹੋ ਸਕਦੇ। Thanks Bagga ਜੀ ਆਪਕਾ, ਤੁਹਾਡੇ ਚੈਨਲ ਦਾ, ਰੋਪੜ ਚੈਨਲ, ਜਿਨ੍ਹਾਂ ਨੇ ਸਾਨੂੰ ਇੱਥੇ ਤਕਰੀਬਨ ਹਰੇਕ ਵੀਰਵਾਰ ਨੂੰ ਆਉਂਦੇ ਅਸੀਂ, ਇਹਨਾਂ ਨੇ ਸਾਨੂੰ ਚੈਨਲ ਤੇ ਸਨਮਾਨ ਕਰਿਆ। Thanks ਸਭੀ ਦਾ।
ਬਿਲਕੁਲ ਜੀ, ਪਿਆਰੇ ਦਰਸ਼ਕੋ, ਬਿਲਕੁਲ ਤੁਸੀਂ ਵੀ ਆਪਣਾ weight ਨੂੰ ਵਧਾਉਣ ਵਾਸਤੇ ਰੋਕਣਾ ਹੈ ਤਾਂ ਸਾਡੇ ਭੋਗਲ ਸਾਹਿਬ ਨੂੰ ਮਿਲੋ। ਘਨੌਲੀ ਦੇ ਵਿੱਚ ਵੀ ਇਹ ਰਹਿੰਦੇ ਆ ਤੇ ਇਹਨਾਂ ਦਾ, ਤੁਹਾਡਾ ਰਹਿੰਦੇ ਕਿੱਥੇ ਹੋ ਤੁਸੀਂ? ਸੈਣੀ ਮਾਜਰੇ ਇਹਨਾਂ ਦਾ ਐਡਰੈਸ ਹੈ ਤੇ ਨੰਬਰ ਵੀ ਅਸੀਂ ਤੁਹਾਨੂੰ ਆਪਾਂ ਆਪਣੇ ਜਿਹੜੇ ਥੱਲੇ ਆਪਾਂ ਦੇ ਰਹੇ ਹਾਂ, ਇਸ ਨੰਬਰ ਦੇ ਉੱਤੇ ਸੰਪਰਕ ਵੀ ਕਰ ਸਕਦੇ ਹੋ। ਇਹ ਸਾਡਾ ਭੋਗਲ ਸਾਹਿਬ ਦਾ ਜਿਹੜਾ ਪੂਰਾ ਐਡਰੈਸ ਹੈ ਤੇ ਆਪਾਂ ਵੀ ਚਾਹਾਂਗੇ ਕਿ ਮੈਂ ਵੀ ਫਿਟਨੈਸ ਵਾਸਤੇ ਇਹਨਾਂ ਕੋਲ ਜਾਊਂਗਾ। ਪਹਿਲਾਂ ਤੁਸੀਂ ਜਾਓ, ਫਿਰ ਮੈਂ ਵੀ ਜਾਂਦਾ। ਧੰਨਵਾਦ ਜੀ ਤੁਹਾਡਾ।